ਇੱਕ ਅਪ੍ਰੈਲ ਤੋਂ ਬਦਲ ਰਹੇ ਹਨ ਨਿਯਮ, ਇਨ੍ਹਾਂ ਨੰਬਰਾਂ ਉੱਤੇ ਨਹੀਂ ਚੱਲੇਗਾ GPay, PhonePe, Paytm. N P C I ਦੁਆਰਾ ਲਿਆ ਗਿਆ ਵੱਡਾ ਫੈਸਲਾ। ਜੇਕਰ ਤੁਸੀਂ upi ਭੁਗਤਾਨ ਐਪਸ ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜੇਕਰ ਤੁਹਾਡਾ ਮੋਬਾਈਲ ਨੰਬਰ ਇਨਐਕਟਿਵ ਹੈ ਤਾਂ ਇਸ ਨਾਲ ਲਿੰਕ ਕੀਤਾ U P I I D ਬੰਦ ਕਰ ਦਿੱਤਾ ਜਾਵੇਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ upi ਬਿਨਾਂ ਕਿਸੇ ਰੁਕਾਵਟ ਦੇ ਕੰਮ ਕਰਦਾ ਰਹੇ, ਤਾਂ ਬੈਂਕ ਦੇ ਨਾਲ ਆਪਣਾ ਐਕਟਿਵ ਮੋਬਾਈਲ ਨੰਬਰ ਨੂੰ ਜ਼ਰੂਰ ਅਪਡੇਟ ਕਰੋ, ਨਹੀਂ ਤਾਂ ਤੁਹਾਡਾ upi ਇੱਕ ਅਪ੍ਰੈਲ ਤੋਂ ਬੰਦ ਹੋ ਸਕਦਾ ਹੈ। N P C I ਨੇ ਬੈਂਕਾਂ ਅਤੇ ਇਹਨਾਂ ਐਪਸ ਨੂੰ ਇਕੱਤੀ ਮਾਰਚ ਤੱਕ ਅਜਿਹੇ ਨੰਬਰਾਂ ਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਹਨ। ਦਰਅਸਲ ਇੱਕ ਅਪ੍ਰੈਲ ਤੋਂ ਬੈਂਕ ਉਹਨਾਂ ਉਪਭੋਗਤਾਵਾਂ ਦੇ ਖਾਤੇ ਬੰਦ ਕਰ ਰਿਹਾ ਹੈ ਜੋ Google Pay, PhonePe ਅਤੇ Paytm ਵਰਗੇ upi apps ਨਾਲ ਜੁੜੇ ਹੋਏ ਹਨ, ਜਿਨ੍ਹਾਂ ਦੇ ਮੋਬਾਈਲ ਨੰਬਰ ਲੰਮੇ ਸਮੇਂ ਤੋਂ ਅਕਿਰਿਆਸ਼ੀਲ ਹਨ। N P C I ਨੇ ਬੈਂਕਾਂ ਅਤੇ ਇਹਨਾਂ ਐਪਸ ਨੂੰ ਇਕੱਤੀ ਮਾਰਚ ਤੱਕ ਅਜਿਹੇ ਨੰਬਰਾਂ ਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਹਨ। ਇਸ ਬਦਲਾਅ ਦਾ ਉਦੇਸ਼ ਅਕਿਰਿਆਸ਼ੀਲ ਜਾਂ ਰੀਸਾਈਕਲ ਕੀਤੇ ਮੋਬਾਈਲ ਨੰਬਰਾਂ ਕਾਰਨ ਹੋਣ ਵਾਲੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਹੈ। ਅਕਿਰਿਆਸ਼ੀਲ ਜਾਂ ਰੀਸਾਈਕਲ ਕੀਤੇ ਮੋਬਾਈਲ ਨੰਬਰ ਲੈਣ ਦੇਣ ਦੇ ਵਿੱਚ ਸਮੱਸਿਆਵਾਂ ਪੈਦਾ ਕਰਦੇ ਹਨ। ਤੁਹਾਨੂੰ ਦੱਸ ਦਈਏ ਕਿ ਜੇਕਰ ਨੱਬੇ ਦਿਨਾਂ ਤੱਕ ਵਾਇਸ ਕਾਲ, ਐਸਐਮਐਸ ਜਾਂ ਡੇਟਾ ਲਈ ਨਹੀਂ ਵਰਤਿਆ ਜਾਂਦਾ ਤਾਂ ਉਹ ਅਕਿਰਿਆਸ਼ੀਲ ਹੋ ਜਾਂਦਾ ਹੈ। ਅਜਿਹੇ ਨੰਬਰ ਫਿਰ ਨਵੇਂ ਉਪਭੋਗਤਾਵਾਂ ਨੂੰ ਦਿੱਤੇ ਜਾਂਦੇ ਹਨ। ਅਜਿਹੀ ਸਥਿਤੀ ਦੇ ਵਿੱਚ ਜਦੋਂ ਇਹ ਨੰਬਰ ਤੁਹਾਡੇ ਬੈਂਕ ਅਤੇ ਹੋਰ ਵਿੱਤੀ ਸੇਵਾਵਾਂ ਨਾਲ ਜੁੜੇ ਹੋਏ ਹੁੰਦੇ ਹਨ ਤਾਂ ਇਹ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਇੱਕ ਅਪ੍ਰੈਲ ਤੋਂ ਬਾਅਦ ਅਜਿਹੇ ਬੈਂਕ ਖਾਤਿਆਂ ਨੂੰ ਮਿਟਾਉਣ ਦਾ ਕੰਮ ਹਰ ਹਫ਼ਤੇ ਕੀਤਾ ਜਾਵੇਗਾ। ਕਿਸੇ ਵੀ ਭੁਗਤਾਨ ਲਈ ਮੋਬਾਈਲ ਨੰਬਰ ਜ਼ਰੂਰੀ ਹੋਵੇਗਾ। ਜੇਕਰ ਤੁਹਾਡੇ ਨੰਬਰ ਵਿੱਚ ਕੋਈ ਸਮੱਸਿਆ ਹੈ ਤਾਂ ਲੈਣ ਦੇਣ ਅਸਫਲ ਹੋ ਸਕਦਾ ਹੈ। ਬਹੁਤ ਸਾਰੇ ਉਪਭੋਗਤਾਵਾਂ ਕਈ ਨੰਬਰਾਂ ਨੂੰ ਆਪਣਾ ਬੈਂਕ ਖਾਤਿਆਂ ਜਾਂ upi apps ਨਾਲ ਲਿੰਕ ਕਰਦੇ ਹਨ। ਜੇਕਰ ਇਹਨਾਂ ਵਿੱਚੋਂ ਕੋਈ ਵੀ ਨੰਬਰ ਮਹੀਨਿਆਂ ਤੱਕ ਅਕਿਰਿਆਸ਼ੀਲ ਰਹਿੰਦਾ ਹੈ ਤਾਂ ਇਸ ਨੂੰ ਮਿਟਾ ਦਿੱਤਾ ਜਾਵੇਗਾ। ਲੈਣ ਦੇਣ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਰੋਕਣ ਦੇ ਲਈ N P C I ਨੇ ਬੈਂਕਾਂ ਅਤੇ upi apps ਨੂੰ ਹਰ ਹਫ਼ਤੇ ਮਿਟਾਏ ਗਏ ਨੰਬਰਾਂ ਦੀ ਸੂਚੀ ਨੂੰ ਅਪਡੇਟ ਕਰਨ ਦਾ ਆਦੇਸ਼ ਦਿੱਤਾ ਹੈ। ਇੱਕ ਅਪ੍ਰੈਲ ਤੋਂ ਬਾਅਦ ਕੋਈ ਵੀ ਅਕਿਰਿਆਸ਼ੀਲ ਜਾਂ ਰੀਸਾਈਕਲ ਕੀਤੇ ਨੰਬਰ ਬੈਂਕ ਦੇ ਸਿਸਟਮ ਤੋਂ ਤੁਰੰਤ ਹਟਾ ਦਿੱਤੇ ਜਾਣਗੇ। ਜੇਕਰ ਤੁਸੀਂ ਆਪਣੇ ਬੈਂਕ ਖਾਤੇ ਜਾਂ U P I I D ਨੂੰ ਕਿਰਿਆਸ਼ੀਲ ਰੱਖਣਾ ਚਾਹੁੰਦੇ ਹੋ ਤਾਂ ਇਸ ਨੂੰ ਤੁਰੰਤ ਰਿਚਾਰਜ ਕਰੋ। ਇੱਕ ਅਪ੍ਰੈਲ ਤੋਂ ਬਦਲ ਰਹੇ ਹਨ ਨਿਯਮ, ਇਨ੍ਹਾਂ ਨੰਬਰਾਂ ਉੱਤੇ ਨਹੀਂ ਚੱਲੇਗਾ GPay, PhonePe, Paytm. N P C I ਦੁਆਰਾ ਲਿਆ ਗਿਆ ਵੱਡਾ ਫੈਸਲਾ। ਜੇਕਰ ਤੁਸੀਂ upi ਭੁਗਤਾਨ ਐਪਸ ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜੇਕਰ ਤੁਹਾਡਾ ਮੋਬਾਈਲ ਨੰਬਰ ਇਨਐਕਟਿਵ ਹੈ ਤਾਂ ਇਸ ਨਾਲ ਲਿੰਕ ਕੀਤਾ U P I I D ਬੰਦ ਕਰ ਦਿੱਤਾ ਜਾਵੇਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ U P I ਬਿਨਾਂ ਕਿਸੇ ਰੁਕਾਵਟ ਦੇ ਕੰਮ ਕਰਦਾ ਰਹੇ, ਤਾਂ ਬੈਂਕ ਦੇ ਨਾਲ ਆਪਣਾ ਐਕਟਿਵ ਮੋਬਾਈਲ ਨੰਬਰ ਨੂੰ ਜ਼ਰੂਰ ਅਪਡੇਟ ਕਰੋ, ਨਹੀਂ ਤਾਂ ਤੁਹਾਡਾ U P I ਇੱਕ ਅਪ੍ਰੈਲ ਤੋਂ ਬੰਦ ਹੋ ਸਕਦਾ ਹੈ। N P C I ਨੇ ਬੈਂਕਾਂ ਅਤੇ ਇਹਨਾਂ ਐਪਸ ਨੂੰ ਇਕੱਤੀ ਮਾਰਚ ਤੱਕ ਅਜਿਹੇ ਨੰਬਰਾਂ ਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਹਨ। ਦਰਅਸਲ ਇੱਕ ਅਪ੍ਰੈਲ ਤੋਂ ਬੈਂਕ ਉਹਨਾਂ ਉਪਭੋਗਤਾਵਾਂ ਦੇ ਖਾਤੇ ਬੰਦ ਕਰ ਰਿਹਾ ਹੈ ਜੋ Google Pay, PhonePe ਅਤੇ Paytm ਵਰਗੇ U P I apps ਨਾਲ ਜੁੜੇ ਹੋਏ ਹਨ, ਜਿਨ੍ਹਾਂ ਦੇ ਮੋਬਾਈਲ ਨੰਬਰ ਲੰਮੇ ਸਮੇਂ ਤੋਂ ਅਕਿਰਿਆਸ਼ੀਲ ਹਨ। N P C I ਨੇ ਬੈਂਕਾਂ ਅਤੇ ਇਹਨਾਂ ਐਪਸ ਨੂੰ ਇਕੱਤੀ ਮਾਰਚ ਤੱਕ ਅਜਿਹੇ ਨੰਬਰਾਂ ਨੂੰ ਹਟਾਉਣ ਦੇ ਨਿਰਦੇਸ਼ ਦਿੱਤੇ ਹਨ। ਇਸ ਬਦਲਾਅ ਦਾ ਉਦੇਸ਼ ਅਕਿਰਿਆਸ਼ੀਲ ਜਾਂ ਰੀਸਾਈਕਲ ਕੀਤੇ ਮੋਬਾਈਲ ਨੰਬਰਾਂ ਕਾਰਨ ਹੋਣ ਵਾਲੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਹੈ। ਅਕਿਰਿਆਸ਼ੀਲ ਜਾਂ ਰੀਸਾਈਕਲ ਕੀਤੇ ਮੋਬਾਈਲ ਨੰਬਰ ਲੈਣ ਦੇਣ ਦੇ ਵਿੱਚ ਸਮੱਸਿਆਵਾਂ ਪੈਦਾ ਕਰਦੇ ਹਨ। ਤੁਹਾਨੂੰ ਦੱਸ ਦਈਏ ਕਿ ਜੇਕਰ ਨੱਬੇ ਦਿਨਾਂ ਤੱਕ ਵਾਇਸ ਕਾਲ, ਐਸ ਐਮ ਐਸ ਜਾਂ ਡੇਟਾ ਲਈ ਨਹੀਂ ਵਰਤਿਆ ਜਾਂਦਾ, ਤਾਂ ਉਹ ਅਕਿਰਿਆਸ਼ੀਲ ਹੋ ਜਾਂਦਾ ਹੈ। ਅਜਿਹੇ ਨੰਬਰ ਫਿਰ ਨਵੇਂ ਉਪਭੋਗਤਾਵਾਂ ਨੂੰ ਦਿੱਤੇ ਜਾਂਦੇ ਹਨ। ਅਜਿਹੀ ਸਥਿਤੀ ਦੇ ਵਿੱਚ ਜਦੋਂ ਇਹ ਨੰਬਰ ਤੁਹਾਡੇ ਬੈਂਕ ਅਤੇ ਹੋਰ ਵਿੱਤੀ ਸੇਵਾਵਾਂ ਨਾਲ ਜੁੜੇ ਹੋਏ ਹੁੰਦੇ ਹਨ, ਤਾਂ ਇਹ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਇੱਕ ਅਪ੍ਰੈਲ ਤੋਂ ਬਾਅਦ ਅਜਿਹੇ ਬੈਂਕ ਖਾਤਿਆਂ ਨੂੰ ਮਿਟਾਉਣ ਦਾ ਕੰਮ ਹਰ ਹਫ਼ਤੇ ਕੀਤਾ ਜਾਵੇਗਾ। ਕਿਸੇ ਵੀ ਭੁਗਤਾਨ ਲਈ ਮੋਬਾਈਲ ਨੰਬਰ ਜ਼ਰੂਰੀ ਹੋਵੇਗਾ। ਜੇਕਰ ਤੁਹਾਡੇ ਨੰਬਰ ਵਿੱਚ ਕੋਈ ਸਮੱਸਿਆ ਹੈ, ਤਾਂ ਲੈਣ ਦੇਣ ਅਸਫਲ ਹੋ ਸਕਦਾ ਹੈ। ਬਹੁਤ ਸਾਰੇ ਉਪਭੋਗਤਾਵਾਂ ਕਈ ਨੰਬਰਾਂ ਨੂੰ ਆਪਣਾ ਬੈਂਕ ਖਾਤਿਆਂ ਜਾਂ U P I apps ਨਾਲ ਲਿੰਕ ਕਰਦੇ ਹਨ। ਜੇਕਰ ਇਹਨਾਂ ਵਿੱਚੋਂ ਕੋਈ ਵੀ ਨੰਬਰ ਮਹੀਨਿਆਂ ਤੱਕ ਅਕਿਰਿਆਸ਼ੀਲ ਰਹਿੰਦਾ ਹੈ, ਤਾਂ ਇਸ ਨੂੰ ਮਿਟਾ ਦਿੱਤਾ ਜਾਵੇਗਾ। ਲੈਣ ਦੇਣ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਰੋਕਣ ਦੇ ਲਈ N P C I ਨੇ ਬੈਂਕਾਂ ਅਤੇ U P I apps ਨੂੰ ਹਰ ਹਫ਼ਤੇ ਮਿਟਾਏ ਗਏ ਨੰਬਰਾਂ ਦੀ ਸੂਚੀ ਨੂੰ ਅਪਡੇਟ ਕਰਨ ਦਾ ਆਦੇਸ਼ ਦਿੱਤਾ ਹੈ। ਇੱਕ ਅਪ੍ਰੈਲ ਤੋਂ ਬਾਅਦ ਕੋਈ ਵੀ ਅਕਿਰਿਆਸ਼ੀਲ ਜਾਂ ਰੀਸਾਈਕਲ ਕੀਤੇ ਨੰਬਰ ਬੈਂਕ ਦੇ ਸਿਸਟਮ ਤੋਂ ਤੁਰੰਤ ਹਟਾ ਦਿੱਤੇ ਜਾਣਗੇ। ਜੇਕਰ ਤੁਸੀਂ ਆਪਣੇ ਬੈਂਕ ਖਾਤੇ ਜਾਂ U P I I D ਨੂੰ ਕਿਰਿਆਸ਼ੀਲ ਰੱਖਣਾ ਚਾਹੁੰਦੇ ਹੋ, ਤਾਂ ਇਸ ਨੂੰ ਤੁਰੰਤ ਰਿਚਾਰਜ ਕਰੋ।